ਜੇ ਤੂੰ ਰੁੱਖ ਪੰਜਾਬ ਤੇ ਫੁੱਟਣ ਆਈ, ਧਰਤੀ ਰਾਜ ਜ਼ਮੀਨ ਵਿੱਚ ਬੀਜ ਬਣ ਕੇ, ਜੇ ਤੂੰ ਬਾਗ ਅੰਗੂਰ ਦੇ ਫੁੱਟਣ ਆਈ, ਪਹਿਲਾਂ ਬਣੀ ਮੁਰੀਦ ਜੇ ਪੀਰ ਬਣਨਾ, ਖਾ ਕੁੱਟ ਕੇ ਕਿਸੇ ਨੂੰ ਕੁੱਟਣ ਆਈ, ਕੱਢ ਡੰਡ ਤੇ ਖਾ ਖੁਰਾਕ ਮੱਲਾ, ਜੇ ਤੂੰ ਝੰਡੀ ਨੂੰ ਖਾੜੇ ਵਿੱਚੋਂ ਪੁੱਟਣ ਆਈ, ਜੇ ਤੂੰ ਝੰਡੀ ਨੂੰ ਖਾੜੇ ਵਿੱਚੋਂ ਪੁੱਟਣ ਆਈ। ਤੇ ਬੀਨੀਆਂ ਪਹਿਲਵਾਨ ਜੀ ਜੰਮੂ ਤੇ ਦੂਜੇ ਪਾਸੇ ਨੀਰਜ ਪਹਿਲਵਾਨ ਰੋਹਤਕ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਰੋਹਤਕ ਦੀ ਰਿਉੜੀ ਤੇ ਰੋਹਤਕ ਦੀਆਂ ਮੱਝਾਂ ਵੀ ਬੜੀਆਂ ਮਸ਼ਹੂਰ ਨੇ, ਰੋਹਤਕ ਦੇ ਪਹਿਲਵਾਨ ਵੀ ਬੜੇ ਮਸ਼ਹੂਰ ਨੇ। ਜਿਹੜੀ ਉਹ ਬੈਲਟ ਹੈ, ਉਸ ਬੈਲਟ ਦੇ ਵਿੱਚ ਵੱਡੇ ਵੱਡੇ ਪਹਿਲਵਾਨ ਪੈਦਾ ਹੋਏ ਨੇ, ਅੰਤਰਰਾਸ਼ਟਰੀ ਪਹਿਲਵਾਨ ਤਿਆਰ ਕੀਤੇ ਨੇ। ਸੁਰੇਸ਼ ਪਹਿਲਵਾਨ ਜੀ ਰੋਹਤਕ ਬਹੁਤ ਵੱਡਾ ਪਹਿਲਵਾਨ ਹੋਇਆ ਹੈ। ਇਹ ਵੀ ਰੋਹਤਕ ਦਾ ਪਹਿਲਵਾਨ ਹੈ, ਇੱਕ ਪਾਸੇ ਜੰਮੂ ਦਾ ਪਹਿਲਵਾਨ ਹੈ। ਤੇ ਦੇਖੋ ਕਿਹੜਾ ਪਹਿਲਵਾਨ ਹੈ ਕੁਸ਼ਤੀ ਦੇ ਵਿੱਚ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਨਗਰ ਪੰਚਾਇਤ ਕਮੇਟੀ ਵਾਲੋ ਰਲ ਮਿਲ ਕੰਮ ਚਲਾਏ, ਪੇਪਰ ਵਿੱਚ ਪ੍ਰਕਾਸ਼ ਕਰਕੇ ਸਾਰੇ ਖਬਰ ਪਹੁੰਚਾਏ, ਬਈ ਦੂਰੋਂ ਦੂਰੋਂ ਆਉਂਦਾ ਜਿਹੜਾ ਪਹਿਲਵਾਨ ਉਖਵਾਏ, ਵਿੱਚ ਖਾੜੇ ਦੇ ਉਹੀ ਨਿੱਤਰੂ ਜਿਹੜਾ ਚੰਗੀਆਂ ਖੁਰਾਕਾਂ ਖਾਏ, ਮਾਣ ਕਮੇਟੀ ਕਰੇ ਉਸ ਤੇ ਜੋ ਚੰਗੇ ਜੌਹਰ ਦਿਖਾਏ, ਉਹੀ ਝੰਡੀ ਨੂੰ ਬਈ ਜਿੱਤ ਕੇ ਅੱਜ ਲਿਜਾਏ, ਉਹੀ ਝੰਡੀ ਨੂੰ ਬਈ ਜਿੱਤ ਕੇ ਅੱਜ ਲਿਜਾਏ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਵਾਹ ਬਈ ਵਾਹ, ਖੱਗੇ ਪੱਟਣ ਦੀ ਕੋਸ਼ਿਸ਼ ਕਰਦਾ ਹੋਇਆ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਧਰਤੀ ਭਾਗਾਂ ਵਾਲੀ, ਜਿੱਥੇ ਮੇਲੇ ਲੱਗਦੇ ਨੇ ਉਹ ਧਰਤੀ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਮਨ ਜਿੱਤ ਕਰਦੇ ਨੇ ਉਹ ਧਰਤੀ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਮਨ ਜਿੱਤ ਕਰਦੇ ਨੇ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਸਾਡੇ ਪ੍ਰਧਾਨ ਸਰਦਾਰ ਸਰਜੀਤ ਸਿੰਘ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਡਾਕਟਰ ਲਾਭ ਸਿੰਘ ਜੀ ਤੇ ਡਾਕਟਰ ਪਾਲ ਸਿੰਘ ਜੀ, ਪਾਲੀ ਵੀਰ ਜੀ, ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦਰਸ਼ਕ ਵੀਰੋ, ਵੈਸੇ ਤਾਂ ਮੈਨੂੰ ਸਾਰੇ ਜਿਹੜੇ ਕੁਸ਼ਤੀ ਪ੍ਰੇਮੀ ਨੇ ਜਾਣਦੇ ਨੇ, ਪਰ ਕਈ ਵਾਰ ਜਿਹੜੇ ਵੀਰ ਨਹੀਂ ਜਾਣਦੇ। ਲਓ ਜੀ, ਸਰਦਾਰ ਗੁਰਜੀਤ ਸਿੰਘ ਜੀ ਵੱਲੋਂ 1100 ਰੁਪਇਆ ਪਹਿਲਾਂ ਇਨਾਮ ਆਇਆ ਸੀ, 500 ਰੁਪਇਆ ਹੋਰ ਪਾਤਾ। ਬਾਪੂ ਬਚਨ ਸਿੰਘ ਜੀ ਮਾਣਕੀ, ਜੋ ਕਿ ਗੋਪੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਾਪੂ ਜੀ ਨੇ, ਉਹਨਾਂ ਵੱਲੋਂ ਵੀ ਪੰਜਾਬੀ ਬੋਲਣ ਤੋਂ 200 ਤੇ ਵੱਡੇ ਮਾਣ ਸਨਮਾਨ ਕੀਤੇ ਗਏ ਨੇ। ਤਹਿ ਦਿਲੋਂ ਧੰਨਵਾਦ ਕਰਦਾ। ਆਈਟਮ ਬੀਨੀਆਂ ਪਹਿਲਵਾਨ ਉੱਪਰ, ਨੀਰਜ ਪਹਿਲਵਾਨ ਥੱਲੇ। ਠੀਕ ਹੈ ਜੀ, ਰੇਹੜੀਆਂ ਵਾਲੇ ਵੀਰਾਂ ਨੂੰ ਬੇਨਤੀ ਹੈ, ਇਹ ਵੀ ਇੱਕ ਮੰਦਰ ਹੈ ਜਿੱਥੇ ਬੱਚਿਆਂ ਨੂੰ ਚੰਗੀ ਸੇਧ ਮਿਲਦੀ ਹੈ। ਹੱਥ ਜੋੜ ਕੇ ਬੇਨਤੀ ਹੈ ਵੀ ਜੋ ਵੀ ਤੁਸੀਂ ਇੱਥੇ ਕੂੜਾ ਕਰਕਟ ਸਿੱਟੋਗੇ, ਜੂਠੇ ਜੋ ਵੀ ਪੱਤਲ ਸਿੱਟੋਗੇ, ਚੱਕ ਕੇ ਜ਼ਰੂਰ ਜਾਣਾ ਜੀ। ਹੱਥ ਜੋੜ ਕੇ। ਇਹ ਕੌਣ ਹੈ?